ਕੇਂਦਰ ਸਰਕਾਰ ਵੱਲੋਂ ਦੇਸ਼ ਭਰ ਦੇ ਤਕਰੀਬ ਗਿਆਰਾਂ ਰਾਜਾਂ ਲਈ ਮਦਰਸਿਆਂ ਲਈ ਇੱਕ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਸੀ, ਜਿਸ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਚੋ ਬਾਕੀ ਲੈਂਗੁਏਜਾਂ ਜਾਰੀ ਕੀਤੀਆਂ ਗਈਆਂ ਸਨ, ਜਿਨ੍ਹਾਂ ਵਿੱਚ ਹਿੰਦੀ, ਪੰਜਾਬੀ, ਅੰਗਰੇਜ਼ੀ ਤੇ ਮ- ਜੋ ਵੀ ਉੱਥੇ ਦੀ ਹੈ ਮਾਤਰ ਭਾਸ਼ਾ, ਉਹ ਲਾਜ਼ਮੀ ਕਰ ਦਿੱਤਾ ਗਿਆ ਸੀ। ਜਿਸ ਨੂੰ ਲੈ ਕੇ ਇੱਕ ਟੀਮ ਵੱਲੋਂ ਜ਼ਿਲ੍ਹਾ ਮੋਹਾਲੀ ਦੇ ਸਿਸਵਾਂ ਅਧੀਨ ਪੈਂਦੇ ਇੱਕ ਮਦਰਸੇ ਉੱਪਰ ਚੈਕਿੰਗ ਕੀਤੀ ਗਈ, ਜਿਹਦੀ ਵੀਡੀਓ ਕਾਫੀ ਵਾਇਰਲ ਹੋਈ। ਇਸ ਸੰਬੰਧੀ ਲੈ ਕੇ ਉੱਥੇ ਦੇ ਮੌਲਵੀ ਮੀਡੀਆ ਸਾਹਮਣੇ ਹਾਜ਼ਰ ਹੋਏ ਹਨ। ਉਹ ਦੇਖੋ ਕੀ ਦੱਸ ਰਹੇ ਨੇ, ਇਸ ਸੰਬੰਧੀ ਕੀ ਪੂਰੀ ਜਾਣਕਾਰੀ ਦੇ ਰਹੇ ਹਨ।
ਹਾਂਜੀ ਮੀਆਂ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮੌਲਾਨਾ ਮੁੰਤਜ਼ਿਮ ਅਲੀ ਸ਼ਾਹ, ਗੱਦੀ ਨਸ਼ੀਨ ਆਪਣੇ ਦਰਗਾਹ ਦੇ ਸਿਸਵਾਂ ਦੇ।
ਤੇ ਪਿਛਲੇ ਹਫਤੇ ਇੱਕ ਵੀਡੀਓ ਵਾਇਰਲ ਹੋਈ ਸੀ, ਇੱਥੋਂ ਮਤਲਬ ਪ੍ਰਸ਼ਾਸਨ ਗਿਆ ਸੀ ਤੇ ਅੱਜ ਉਹ ਵੀਡੀਓ ਪਾਈ ਗਈ ਹੈ, ਸੋਸ਼ਲ ਮੀਡੀਆ 'ਤੇ ਪਾਈ ਗਈ ਹੈ, ਤੇ ਉਸ ਦੇ ਬਾਰੇ ਤੁਸੀਂ ਦਿਓ ਜਾਣਕਾਰੀ, ਕੀ ਮਸਲਾ ਸੀ ਤੇ ਤੁਸੀਂ ਉਸ ਦੇ ਬਾਰੇ ਕੀ ਸਪਸ਼ਟੀਕਰਨ ਦੇਣਾ ਚਾਹੋਗੇ?
ਹਾਂ, ਪਿਛਲੇ ਸ਼ੁੱਕਰਵਾਰ ਸ਼ਾਮ ਸਾਢੇ ਕੁ ਛੇ ਵਜੇ ਦਿੱਲੀ ਤੋਂ ਪ੍ਰਸ਼ਾਸਨ ਆਇਆ ਸੀ ਅਤੇ ਉਹਨਾਂ ਨੇ ਮਦਰਸਿਆਂ ਬਾਰੇ ਜਿਹੜੀ ਸਰਕਾਰ ਨੇ ਨੋਟੀਫਿਕੇਸ਼ਨ ਕੱਢੀ ਹੈ, ਇਹ ਗਿਆਰਾਂ ਸਟੇਟਾਂ ਵਾਸਤੇ ਕੱਢੀ ਹੋਈ ਹੈ।
ਹੂੰ
ਉਹ ਉਹਦੇ ਤਹਿਤ ਆਪਣੇ ਕੋਲ ਵੀ ਪ੍ਰਸ਼ਾਸਨ ਪਹੁੰਚਿਆ ਸੀ ਪਿਛਲੇ ਹਫ਼ਤੇ ਅਤੇ ਉਹਨਾਂ ਨੇ ਆਪਣੇ ਮਦਰਸੇ ਦੀ ਪੂਰੀ ਛਾਣਬੀਣ ਕੀਤੀ, ਪੂਰੀ ਤਹਿਕੀਕਾਤ ਕੀਤੀ।
ਹੂੰ
ਮਦਰਸੇ ਦੇ ਵਿੱਚ ਜਿਹੜੇ ਵੀ ਬੱਚੇ ਪੜ੍ਹ ਰਹੇ ਸੀ, ਉਹ ਕੁਰਾਨ ਸ਼ਰੀਫ ਦੀ ਤਾਲੀਮ ਹਾਸਲ ਕਰ ਰਹੇ ਸੀ। ਦਸ ਕੁ ਬੱਚੇ ਸੀ ਆਪਣੇ ਕੋਲ, ਲੇਕਿਨ ਪਿੱਛੇ ਵੀ ਉਹਨਾਂ ਦਾ ਪ੍ਰਾਈਵੇਟ ਸਕੂਲ ਦੇ ਵਿੱਚ ਦਾਖਲਾ ਕਰਵਾਇਆ ਹੋਇਆ ਸੀ।
ਹੂੰ
ਅਤੇ ਇੱਥੇ ਉਹਨਾਂ ਨੇ ਪ੍ਰਸ਼ਾਸਨ ਨੇ ਸਾਨੂੰ ਪੁੱਛਿਆ ਵੀ ਤੁਹਾਡੇ ਕੋਲ ਸਕੂਲ ਦੀ ਪਰਮਿਸ਼ਨ ਹੈਗੀ, ਮਦਰਸਾ ਆਪਣਾ ਰਜਿਸਟਰਡ ਹੈ, ਮਦਰਸੇ ਦੀ ਕੋਈ ਦਿੱਕਤ ਨਹੀਂ।
ਹੂੰ
ਉਹਨਾਂ ਨੇ ਕਿਹਾ ਵੀ ਸਕੂਲ ਦੀ ਪਰਮਿਸ਼ਨ ਹੈ ਅਤੇ ਆਪਾਂ ਮਨਾ ਕਰਤਾ ਜੀ, ਕਿਉਂਕਿ ਪੰਜਵੀਂ ਤੱਕ ਸਕੂਲ ਦੀ ਪਰਮਿਸ਼ਨ ਸਾਡੇ ਕੋਲ ਨਹੀਂ ਹੈ।
ਹੂੰ ਹੂੰ
ਉਹ ਕਹਿੰਦੇ ਜੇ ਸਕੂਲ ਦੀ ਪਰਮਿਸ਼ਨ ਨਹੀਂ ਹੈ, ਫਿਰ ਤੁਸੀਂ ਬੱਚੇ ਨਹੀਂ ਰੱਖ ਸਕਦੇ, ਫਿਰ ਇਲੀਗਲ ਨੇ।
ਹੂੰ
ਜਿੱਥੇ ਬੱਚੇ ਸਕੂਲ ਦੇ ਵਿੱਚ ਪ੍ਰਾਈਵੇਟ ਪਿੱਛੇ ਪੜ੍ਹ ਰਹੇ ਨੇ, ਇਹਨਾਂ ਨੂੰ ਉੱਥੇ ਤੁਸੀਂ ਭੇਜੋ। ਅਤੇ ਆਪਾਂ ਉਸੇ ਦਿਨ ਸ਼ਾਮ ਨੂੰ ਪ੍ਰਸ਼ਾਸਨ ਦੀ ਗੱਲ ਮੰਨਦੇ ਹੋਏ, ਸਾਰੇ ਗੱਲਬਾਤ ਕਰਦੇ ਹੋਏ, ਆਪਾਂ ਸਾਰੇ ਮੀਟਿੰਗ ਕਰਕੇ, ਕਮੇਟੀ ਮੈਂਬਰਾਂ ਨਾਲ ਪੁੱਛਗਿੱਛ ਕਰਕੇ ਆਪਾਂ ਸਾਰੇ ਬੱਚੇ ਉਸੇ ਦਿਨ ਪਿੰਡ ਉਹਨਾਂ ਦੇ ਵਾਪਸ ਭੇਜਤੇ ਸੀ।
ਹੂੰ ਕਿਹੜੀ ਜਗ੍ਹਾ ਤੋਂ ਆਏ ਹੋਏ ਸੀ ਬੱਚੇ?
ਇਹ ਜ਼ਿਲ੍ਹਾ ਨੂੰਹ ਮੇਵਾਤ ਤੋਂ ਬੱਚੇ ਆਏ ਹੋਏ ਸੀ, ਵੱਖ ਵੱਖਰੇ ਪਿੰਡਾਂ ਤੋਂ ਸੀ ਅਤੇ ਉਹ ਬੱਚੇ ਜਿੱਦਾਂ ਸੀ ਉੱਦਾਂ ਹੀ ਆਪਾਂ ਭੇਜਤੇ ਸੀ।
ਹੂੰ ਲੋਕਲ ਬੱਚੇ ਵੀ ਸੀ ਉਹਦੇ ਵਿੱਚ?
ਨਹੀਂ, ਲੋਕਲ ਬੱਚੇ ਨਹੀਂ ਸੀ।
ਤੇ ਅੱਜ ਜਿਹੜੀ ਵੀਡੀਓ ਚੱਲ ਰਹੀ ਹੈ, ਉਹਦੇ ਬਾਰੇ ਕੀ ਸਪਸ਼ਟੀਕਰਨ ਦਓਗੇ ਕਿ
ਜਿਹੜੀ ਅੱਜ ਇਹ ਵੀਡੀਓ ਚੱਲ ਰਹੀ ਹੈ, ਇਹ ਸਰਾਸਰ ਗਲਤ ਹੈ, ਚਲਾਉਣੀ ਨਹੀਂ ਚਾਹੀਦੀ।
ਹੂੰ ਹੂੰ
ਬਾ ਭਾਸਕਰ ਵਾਲਿਆਂ ਨੂੰ, ਜੋ ਵੀ ਮੇਰੇ ਦੋਸਤ ਮਿੱਤਰ ਚਲਾ ਰਹੇ ਨੇ, ਇਹਨਾਂ ਨੂੰ ਚਲਾਉਣੀ ਨਹੀਂ ਚਾਹੀਦੀ, ਕਿਉਂਕਿ ਇਹ ਮਸਲਾ ਪਿਛਲੇ ਹਫ਼ਤੇ ਦਾ ਹੈ ਅਤੇ ਪਿਛਲੇ ਹਫ਼ਤੇ ਹੀ ਆਪਾਂ ਇਹ ਕਾਰਵਾਈ ਕਰਤੀ ਸੀ।
ਹੁਣ ਤੁਸੀਂ ਬੱਚੇ ਦਿਖਾ ਸਕਦੇ ਪਿਛਲੇ ਹਫਤੇ ਕਿਹੜੇ ਕਮਰੇ ਵਿੱਚ ਸੀ?
ਹਾਂ, ਤੁਸੀਂ ਦੇ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਕਮਰੇ ਨੇ ਅਤੇ ਇਹ ਸਾਰੇ ਕਮਰੇ ਖਾਲੀ ਪਏ ਨੇ ਬੱਚਿਆਂ ਦੇ, ਕੋਈ ਕੋਈ ਵੀ ਬੱਚੇ ਹੈ ਨਹੀਂ, ਸਾਰੇ ਬੱਚੇ ਕਮਰੇ ਖਾਲੀ।
ਹੂੰ ਹੂੰ ਤੁਸੀਂ ਖਾਲੀ ਓ ਕਰਤੇ?
ਹਾਂ, ਬੱਚੇ ਭੇਜ ਦਿੱਤੇ ਅਸੀਂ।
ਠੀਕ ਹੈ, ਹੋਰ ਕਿਹੜਾ ਕਮਰਾ ਹੈ?
ਇਸੀ ਕਰਕੇ ਇਹ ਕਮਰਾ ਨਾਲ
ਜ- ਜਿਹੜੀ ਪਿਛਲੇ ਹਫਤੇ ਵੀਡੀਓ ਬਣੀ ਸੀ ਉਹ?
ਉਹ ਇੱਥੇ ਦੀ ਕਮਰਿਆਂ ਦੀ ਸੀ।
ਅੱਛਾ, ਕਮਰਿਆਂ ਦੀ ਸੀ। ਉਹ ਤੁਸੀਂ ਚੁਕਾ ਤੇ ਫਿਰ ਉਹ ਖਾਲੀ ਕਰਕੇ ਪਹਿਲਾਂ ਹੇਠਾਂ ਲੱਗੇ ਸੀ?
ਪਹਿਲਾਂ ਹੇਠਾਂ ਲਾਏ ਹੋਏ ਸੀ।
ਹਾਂ।
ਤੇ ਉੱਥੇ ਉਹ ਨਮਾਜ਼ ਪੜ੍ਹਦੇ ਸੀ, ਜਿੱਥੇ ਉਹਨਾਂ ਨੇ ਕੈਮਰਾ ਘੁਮਾਇਆ ਸੀ।
ਅੱਛਾ।
ਸਾਹਮਣੇ ਨਮਾਜ਼ ਪੜ੍ਹਦੇ ਹਾਲ ਦੇ ਵਿੱਚ।
ਅੱਛਾ, ਉਧਰ। ਅੱਛਾ, ਉਹ ਗੱਦੇ ਹੇਠਾਂ ਲੱਗੇ ਹੋਏ ਸੀ।
ਗੱਦੇ ਲਾਏ ਹੋਏ ਸੰਗਤ ਵਾਸਤੇ ਵੀ, ਸ- ਬੱਚਿਆਂ ਵਾਸਤੇ ਵੀ।
ਠੀਕ ਹੈ।
ਤੇ ਇਸ ਕਰਕੇ ਆਪਾਂ ਉਸੇ ਦਿਨ ਕਾਰਵਾਈ ਦੇ ਤਹਿਤ ਆਪਾਂ ਬੱਚੇ ਭੇਜਤੇ ਸੀ।
ਠੀਕ ਹੈ। ਹੂੰ।
ਉਸ ਟਾਈਮ ਆਪਣੇ ਕੋਲ ਪ੍ਰਸ਼ਾਸਨ
ਪਰ ਇਹ ਤੁਹਾਡਾ ਰਜਿਸਟਰਡ ਆ ਦਾ, ਅ, ਆਪਣਾ ਮਦਰਸਾ ਰਜਿਸਟਰਡ?
ਮਦਰਸਾ ਆਪਣਾ ਰਜਿਸਟਰਡ ਹੈ, ਆਪਾਂ ਮਦਰਸਾ ਚਲਾ ਸਕਦੇ ਹਾਂ। ਪਰ ਇਸ ਟਾਈਮ ਜਿਹੜੀ ਆਪਣੇ ਮੋਦੀ ਸਰਕਾਰ ਨੇ ਕਿਹਾ ਹੋਇਆ ਕਿ ਮਦਰਸੇ ਦੇ ਕੁਰਾਨ ਸ਼ਰੀਫ ਦੇ ਨਾਲ ਨਾਲ ਦੁਨਿਆਵੀ ਤਾਲੀਮ ਵੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ।
ਕਿਹੜੀ ਕਿਹੜੀ ਭਾਸ਼ਾ ਦੀ ਗੱਲ ਕੀਤੀ ਗਈ?
ਜਿੱਦਾਂ ਹਿੰਦੀ, ਇੰਗਲਿਸ਼, ਪੰਜਾਬੀ, ਇਹ ਚੀਜ਼ਾਂ ਆਪਣੀ ਮਾਤਰ ਭਾਸ਼ਾ ਆਪਣੇ ਸਕੂਲ ਦੇ ਵਿੱਚ ਹੋਣੀ ਚਾਹੀਦੀ ਹੈ।
ਹੂੰ। ਇਹ
ਤੇ ਆਪਣੇ ਕੋਲ ਇਹ ਹੈ ਨਹੀਂ।
ਹੂੰ।
ਆਪਣੇ ਕੋਲ ਪੰਜਵੀਂ ਤੱਕ।
ਤੁਸੀਂ ਇਹ ਮਤਲਬ ਇਹ ਤੁਸੀਂ ਸਪਸ਼ਟ ਉਹਨਾਂ ਨੂੰ ਵੀ ਕਿਹਾ ਵੀ ਅਸੀਂ ਇਹ ਚੀਜ਼ ਨੂੰ ਮੰਨਦੇ ਹਾਂ ਵੀ ਸਾਡੇ ਕੋਲ ਹੈ ਨਹੀਂ?
ਹਾਂ। ਆਪਾਂ ਆਪਾਂ ਉਹਨਾਂ ਨੂੰ ਵੀ ਕਿਹਾ ਵੀ ਆਪਣੇ ਕੋਲ ਸਕੂਲ ਦੀ ਪਰਮਿਸ਼ਨ ਨਹੀਂ ਹੈ, ਮਦਰਸੇ ਦੀ ਪਰਮਿਸ਼ਨ ਹੈ।
ਹੂੰ।
ਤੇ ਉਹ ਕਹਿੰਦੇ ਤੁਸੀਂ ਆਪਣਾ ਕਿਆ ਨਾਮ ਹੈ, ਆਪਣਾ ਮਦਰਸਾ ਰਜਿਸਟਰਡ ਹੈ, ਆ ਤੁਸੀਂ ਦੇਖ ਸਕਦੇ ਹੋ।
ਠੀਕ ਹੈ।
ਆਹ ਆਪਣਾ ਮਦਰਸਾ ਰਜਿਸਟਰਡ ਹੈ।
ਤੇ ਹੁਣ ਤੁਸੀਂ ਅ, ਕੀ ਕਹਿਣਾ ਚਾਹੋਗੇ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਤੇ ਆਪਾਂ ਸਰਕਾਰ ਨੂੰ ਤੇ ਆਪਣੇ ਲੋਕਲ ਜਿਹੜੇ ਅ, ਪੱਤਰਕਾਰ ਸਹਿਬਾਨ ਜਿਨ੍ਹਾਂ ਨੇ ਵੀਡੀਓ ਚਲਾਈ ਹੈ, ਉਹਨਾਂ ਨੂੰ ਆਪਾਂ ਹੱਥ ਜੋੜ ਕੇ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਬਈ ਇਹ ਐਦਾਂ ਦੀ ਕੋਈ ਗੱਲ ਨਹੀਂ ਹੈ। ਜੋ ਵੀ ਆਪਣੀ ਕਾਰਵਾਈ ਸੀ ਪਿਛਲੇ ਹਫਤੇ ਦੀ ਹੈ, ਉਹ ਹੋ ਚੁੱਕੀ ਹੈ। ਤੁਸੀਂ ਕਿਰਪਾ ਕਰਕੇ ਬਈ ਅ, ਦਰਗਾਹ ਦਾ ਨਾਮ ਖਰਾਬ ਨਾ ਕੀਤਾ ਜਾਵੇ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ।